ਸਰ, ਨਿਹਾਲ ਦੀ ਕਿੰਗਸ ਇਲੈਵਨ ਪੰਜਾਬ ਦੇ ਵਿੱਚ ਸਿਲੈਕਸ਼ਨ ਹੋਈ ਹੈ, ਲੁਧਿਆਣੇ ਦੇ ਪੁੱਤਰ ਹੈ ਤੇ ਪੰਜਾਬ ਦੀ ਟੀਮ ਦੇ ਵਿੱਚ ਹੀ ਸਿਲੈਕਸ਼ਨ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਕਿੱਥੋਂ ਸ਼ੁਰੂਆਤ ਹੋਈ ਸੀ ਤੇ ਕਿਸ ਮੁਕਾਮ ਤੱਕ ਕਿਸ ਤਰ੍ਹਾਂ ਪਹੁੰਚਿਆ?
ਨਹੀਂ, ਬਹੁਤ ਅੱਛਾ ਜੀ। ਦੇਖੋ, ਇੱਕ ਸਪੋਰਟਸਮੈਨ ਨੂੰ ਹੋਰ ਕੀ ਚਾਹੀਦਾ ਹੁੰਦਾ? ਉਹਨੂੰ ਲੱਗ ਰਿਹਾ ਕਿ ਮੈਂ ਮੈਨੂੰ ਅਗਲਾ ਪਲੇਟਫਾਰਮ ਪਿਛਲੇ ਪਲੇਟਫਾਰਮ ਤੋਂ ਬਿਹਤਰ ਮਿਲੇ, ਵੱਡਾ ਮਿਲੇ, ਠੀਕ ਹੈ, ਮੈਂ ਡਿਸਪਲੇ ਕਰ ਸਕਾਂ ਆਪਣੀ ਸਕਿੱਲ।
ਹੂੰ
ਤੇ ਜਦੋਂ ਇਹ ਮੌਕਾ ਮਿਲਦਾ ਜਾਂਦਾ ਹੈ, ਮੋਟੀਵੇਸ਼ਨ ਹੋਰ ਰੀਇਨਫੋਰਸ ਹੁੰਦੀ ਜਾਂਦੀ ਹੈ।
ਜੀ।
ਤੇ ਬਾਕੀ ਸ਼ੁਰੂ ਜਿਸ ਤਰ੍ਹਾਂ ਹੁਣੇ ਆਪਣੀ ਗੱਲ ਹੋ ਰਹੀ ਸੀ ਕਿ ਸ਼ੁਰੂ ਤਾਂ ਹੋ ਗਿਆ ਸੀ ਇਹ ਅੱਠ ਨੌ ਸਾਲ ਦੀ ਉਮਰ ਤੋਂ।
ਜੀ।
ਉਸ ਤੋਂ ਬਾਅਦ ਕੀ ਹੋ ਗਿਆ, ਜਦੋਂ ਅਰਲੀ ਸਕਸੈਸ ਕਿਸੇ ਵੀ ਚੀਜ਼ 'ਚ ਮਿਲਦੀ ਹੈ, ਮੈਂ ਸਪੋਰਟਸ ਦੀ ਨਹੀਂ ਗੱਲ ਕਰੂੰਗਾ, ਕਿਸੇ ਵੀ ਚੀਜ਼ 'ਚ ਮਿਲਦੀ ਹੈ, ਆਪਾਂ ਨੂੰ ਉਹ ਹੋਰ ਰੀਇਨਫੋਰਸ ਕਰਦੀ ਜਾਂਦੀ ਹੈ।
ਹੂੰ ਜੀ।
ਆਪਾਂ ਜਿਹੜੀ ਚੀਜ਼ ਆਪਣੀ ਲਾਈਫ 'ਚ ਅੱਛੀ ਹੁੰਦੀ ਹੈ ਨਾ, we want to do more of that, ਤੇ ਉਹੀ ਇਹਦੇ ਨਾਲ ਹੁੰਦਾ ਗਿਆ।
ਹੂੰ
ਅੰਡਰ ਚੌਦਾਂ 'ਚ ਇਹ ਪੰਜਾਬ ਦਾ ਕੈਪਟਨ ਵੀ ਸੀ, ਅੱਛਾ ਰਿਹਾ ਇਹਦਾ। ਫਿਰ ਅੰਡਰ ਸੋਲਾਂ ਪੰਜਾਬ ਖੇਲਿਆ, ਅੰਡਰ ਉੱਨੀ ਖੇਲਿਆ, ਅੰਡਰ ਤੇਈ ਖੇਲਿਆ। ਹੁਣ ਤਾਂ ਏਜ ਗਰੁੱਪ ਚੋਂ ਬਾਹਰ ਨਿਕਲ ਗਿਆ ਤੇ ਹੁਣ ਸਾਰੇ ਫਾਰਮੈਟ ਖੇਲ ਰਿਹਾ ਸਟੇਟ ਲਈ ਤੇ ਆਈ ਪੀ ਐਲ ਵੀ ਦੋ ਸਾਲ ਤੋਂ ਖੇਲ ਰਿਹਾ।
ਜੀ।
ਤੇ ਹੁਣੇ ਰੀਸੈਂਟ ਇਹਦੀ ਅਚੀਵਮੈਂਟ ਇਹ ਰਹੀ ਹੈ, ਇਹ ਇੰਡੀਆ ਏ ਵੀ ਖੇਲ ਕੇ ਆਇਆ ਹੈ ਮਸਕਟ ਦੇ ਵਿੱਚ।
ਜੀ।
ਤੇ ਇਹਨੂੰ ਮਤਲਬ ਜਿਹੜੀ ਵੀ ਓਪਰਚੁਨਿਟੀ ਇਹਦੇ ਹੱਥ 'ਚ ਆਉਂਦੀ ਹੈ, he tries to make the most of it ਤੇ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕਰਦਾ।
ਹੂੰ
ਦੇਖੋ, ਹੁਣ ਇਹ ਸਾਰੇ ਪਲੇਅਰਸ ਜਿੱਦਾਂ ਇਹਨਾਂ ਨੂੰ ਲੱਗਦਾ ਕਿ ਅਸੀਂ ਇੰਡੀਆ ਲਈ ਖੇਲੀਏ, ਕੰਟਰੀ ਨੂੰ ਰਿਪਰੈਜ਼ੈਂਟ ਕਰੀਏ, ਉਹ ਕਿਸੇ ਵੀ ਗੇਮ 'ਚ ਇਸ ਤੋਂ ਵੱਡੀ ਖੁਸ਼ੀ ਕਿਸੇ ਸਪੋਰਟਸਮੈਨ ਨੂੰ ਨਹੀਂ ਹੋ ਸਕਦੀ।
ਹੂੰ ਸਰ, ਸਭ ਤੋਂ ਪਹਿਲੀ ਵਾਰੀ ਕਿਹੜੀ ਟੀਮ ਦੇ ਵਿੱਚ ਸਿਲੈਕਸ਼ਨ ਹੋਈ ਤੇ ਉਦੋਂ ਕਿੰਨੀ ਬੋਲੀ ਲੱਗੀ ਸੀ?
ਤੇ ਅਸੀਂ ਚਾਹ ਇਹ ਦੋ ਸਾਲ ਪਹਿਲਾਂ ਮੁੰਬਈ ਇੰਡੀਅਨਸ 'ਚ ਗਿਆ ਸੀ and I think we should be grateful to them.
ਜੀ।
ਉਹਨਾਂ ਨੇ ਹੀ ਪਹਿਲਾਂ ਸਪੌਟ ਕੀਤਾ ਸੀ ਟੈਲੈਂਟ ਤੇ ਉਦੋਂ ਬੇਸ ਪ੍ਰਾਈਸ ਹੁੰਦਾ ਵੀਹ ਲੱਖ ਉਦੋਂ, ਹੁਣ ਤੀਹ ਹੈ।
ਹੂੰ ਜੀ। ਹੈ।
ਉਸ 'ਚ ਹੀ ਗਿਆ ਸੀ ਤੇ ਦੋ ਸੀਜ਼ਨ ਖੇਲਿਆ ਕਿਉਂਕਿ ਫਸਟ ਮੈਗਾ ਆਕਸ਼ਨ ਉਸ ਤੋਂ ਬਾਅਦ।
ਹੂੰ ਹੂੰ
ਤੇ ਫਿਰ ਹੁਣ ਇਸ ਬਾਰੇ ਆਕਸ਼ਨ 'ਚ ਸੀਗਾ ਤੇ ਤਿੰਨ ਚਾਰ ਟੀਮਸ ਨੇ ਮਤਲਬ ਟਰਾਈ ਕੀਤਾ ਤੇ ਫਿਰ ਇਵੈਂਚੁਅਲੀ ਕਿੰਗਸ ਇਲੈਵਨ ਮਤਲਬ ਵਿਨ ਕਰ ਗਈ ਬਿਡ ਨੂੰ ਤੇ ਫਿਰ ਉਹ ਕਿੰਗਸ ਇਲੈਵਨ ਕੋਲ ਚਲਾ ਗਿਆ।
ਜੀ। ਹੂੰ ਜੀ। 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 ਸਰ, ਮੁੰਬਈ ਇੰਡੀਅਨਸ 'ਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਸੀ, ਜਿਹੜਾ ਐਤਕੀ ਤਿੰਨ ਚਾਰ ਟੀਮਸ ਨੇ ਆਪਣੇ ਕੋਲ ਲੈਣ ਦੀ ਕੋਸ਼ਿਸ਼ ਕੀਤੀ? ਮੁੰਬਈ ਟੀਮਸ ਦੇ ਵਿੱਚ ਕਿਸ ਤਰ੍ਹਾਂ ਦੀ ਇਹਦੀ ਆਈਪੀਐਲ ਵਿੱਚ ਪਰਫਾਰਮੈਂਸ ਰਹੀ ਸਰ?
ਅੱਛੀ ਰਹੀ, given given he was a rookie, fresher ਸੀਗਾ ਇਹ ਤੇ ਬੜਾ ਰਿਸਪੌਂਸਿਬਲੀ ਖੇਲਿਆ। ਤੇ ਕੁਝ ਮੈਚਿਸ ਮੈਨੂੰ ਯਾਦ ਹੈ ਇਸ ਤਰ੍ਹਾਂ ਦੇ ਸੀ ਜਿੱਥੇ ਇੱਕ ਪਲੇਅਰ ਦੀ ਪੋਸਿਬਿਲਿਟੀ ਸੀ ਘਬਰਾ ਜਾਂਦਾ, ਮਤਲਬ ਪਹਿਲੇ ਤਿੰਨ ਚਾਰ ਪਲੇਅਰਸ ਚਲੇ ਗਏ ਸੀ, ਪਰ ਐਦਾਂ ਦੇ ਜਿੰਨੇ ਵੀ ਸਿਚੁਏਸ਼ਨਸ ਆਈਆਂ ਤੇ ਬਹੁਤ ਅੱਛਾ ਇਹਨੇ ਪਰਫਾਰਮ ਕੀਤਾ।
ਜੀ। ਹੂੰ
ਤੇ I think ਉੱਥੇ ਰੋਹਿਤ ਸ਼ਰਮਾ ਸੀਗੇ ਉਦੋਂ, ਉਹਨਾਂ ਨੇ ਬਹੁਤ ਕੌਨਫੀਡੈਂਸ ਦਿਖਾਇਆ ਇਹਦੇ ਵਿੱਚ ਤੇ ਇਹਨੂੰ ਬਹੁਤ ਓਪਰਚੁਨਿਟੀ ਦਿੱਤੀ, ਆਪਣੇ ਨਾਲ ਓਪਰਚੁਨਿਟੀ ਦਿੱਤੀ ਤੇ ਇਹਨੇ ਫਿਰ ਉਹ ਖੜੇ ਹੋ ਕੇ ਵੀ ਦਿਖਾਇਆ ਉੱਥੇ।
ਹੂੰ ਹੂੰ
ਤੇ ਪਿਛਲੇ ਸੀਜ਼ਨ ਕੁਛ ਇਹਨਾਂ ਦੇ ਟੀਮ ਡਾਇਨਾਮਿਕਸ ਤੇ ਕੁਛ ਪਲੇਅਰਸ ਹੋਰ ਚੇਂਜਸ ਸੀਗੀਆਂ ਤੇ ਸਾਰੇ ਮੈਚਿਸ ਨਹੀਂ ਮਿਲੇ, ਬਟ ਉਹਦੇ ਵਿੱਚ ਜਿੰਨੇ ਮਿਲੇ ਇਹਨੇ ਅੱਛਾ ਕੀਤਾ most of the matches.
ਹੂੰ ਜੀ।
Overall ਜੇ ਜਿਹੜੇ ਫਰੈਂਚਾਈਜ਼ੀਜ਼ ਆ, ਤਿੰਨ ਚਾਰ ਫਰੈਂਚਾਈਜ਼ੀਜ਼ ਨੇ ਹੁਣ ਬਿਡ ਕੀਤਾ, ਉਹਨਾਂ ਨੇ ਆਮ ਡੈਫ ਡੈਫੀਨੇਟਲੀ ਇੱਕ ਤਾਂ ਪਿਛਲੇ ਦੋ ਸਾਲ ਦੇ ਆਈਪੀਐਲ ਮੈਚਿਸ ਬੜੇ ਕਲੋਜ਼ਲੀ ਵਿਊ ਕੀਤੇ ਹੋਣੇ, ਐਨਾਲਿਟਿਕਸ ਦੇਖੇ ਹੋਣੇ, ਤੇ ਬਾਕੀ ਪਿਛਲੇ ਸਾਲ ਤਾਂ ਮੁਸ਼ਤਾਕ ਅਲੀ ਜਿੱਤੀ ਪੰਜਾਬ ਨੇ ਸੀ ਤੇ ਇਹ ਲੜਕਿਆਂ ਦੀ ਕਾਫੀ ਅੱਛੀ ਕੰਟਰੀਬਿਊਸ਼ਨ ਸੀ, ਇਨਕਲੂਡਿੰਗ ਨਿਹਾਲਸ।
ਹੂੰ ਹੂੰ
ਤੇ ਸਾਰਾ ਕੰਪਰੀਹੈਂਸਿਵਲੀ ਦੇਖ ਕੇ ਹੀ ਵਿਊ ਲਿੱਤਾ ਜਾਂਦਾ ਵੀ ਪਲੇਅਰ ਤੇ ਇੰਨਾ ਜ਼ਿਆਦਾ ਰਿਸਕ ਲੈਣਾ ਚਾਹੀਦਾ ਕਰੋੜਸ ਦਾ ਜਾਂ ਨਹੀਂ। ਤੇ ਜੇ ਉਹਨਾਂ ਨੇ ਲਗਾਇਆ ਤਾਂ ਫਿਰ ਮੈਨੂੰ ਲੱਗਦਾ ਕੁਝ ਉਮੀਦ ਹੋਊਗੀ ਉਹਨਾਂ ਨੂੰ।
ਸਰ, ਪੰਜਾਬ ਟੀਮ ਦੇ ਮੈਚਸ ਮੋਸਟਲੀ ਮੋਹਾਲੀ ਦੇ ਵਿੱਚ ਹੁੰਦੇ ਨੇ, ਤਾਂ ਐਤਕੀ ਹੁੰਦੇ ਆ ਤਾਂ ਸਰ ਜ਼ਰੂਰ ਜਾਓਗੇ ਦੇਖਣ ਲਈ?
ਹਾਂਜੀ, ਜਾਵਾਂਗੇ, ਤੁਹਾਨੂੰ ਵੀ ਦੱਸਾਂਗੇ, ਤੁਸੀਂ ਵੀ ਨਾਲ ਆਇਓ, ਠੀਕ ਹੈ? ਤੇ ਜ਼ਰੂਰ ਜ਼ਰੂਰ ਜਾਵਾਂਗੇ। ਯਾ ਯਾ thank you.
Thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਿਹਾਲ ਵਡੇਰਾ ਤੇ ਮੈਂ ਬਹੁਤ ਹੀ ਖੁਸ਼ ਹਾਂ ਕਿ ਹੁਣ ਮੈਂ ਪੰਜਾਬ ਕਿੰਗਸ ਵੱਲੋਂ ਖੇਡਾਂਗਾ। ਪੰਜਾਬ ਕਿੰਗਸ ਜੋ ਕਿ ਮੇਰੀ ਇੱਕ ਹੋਮ ਟੀਮ ਹੈ ਤੇ ਉਹਦੇ ਨਾਲ ਇੱਕ ਵੱਖਰਾ ਹੀ ਕਨੈਕਸ਼ਨ ਹੈ ਤੇ ਮੈਂ ਬਹੁਤ ਐਕਸਾਈਟਿਡ ਹੈ ਇਹ ਆਪਣੇ ਨਵੀਂ ਜਰਨੀ ਲਈ। Thank you.